ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮਹਰਸ਼ੀ ਭਗਵਾਨ ਵਾਲਮੀਕੀ ਸਰਬ ਸਾਂਝਾ ਕੇਂਦਰ ਟਰਸਟ ਵੱਲੋਂ ਉਪ ਚੇਅਰਮੈਨ ਪੰਜਾਬ ਅਮਰਜੀਤ ਸਿੰਘ ਭਿੱਖੀਵਿੰਡ। ਬੇਨਤੀ ਹੈ, ਕੁਝ ਦਿਨ ਪਹਿਲਾਂ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਔਰ ਮੈਂ ਦੇਖ ਰਿਹਾ ਸੀ ਕਾਫੀ ਦਿਨਾਂ ਤੋਂ ਨਾ, ਮੈਂ ਕੋਸ਼ਿਸ਼ ਕਰ ਰਿਹਾ ਸੀ ਉਹ ਵੀਡੀਓ ਦੁਬਾਰਾ ਦੇਖਣ ਵਾਸਤੇ, ਤੇ ਉਹ ਦੁਬਾਰਾ ਮੈਨੂੰ ਵੀਡੀਓ ਨਹੀਂ ਮਿਲੀ। ਔਰ ਨਾ ਉਸ ਵੀਡੀਓ ਦੇ ਵਿੱਚ ਕੋਈ ਪਿੰਡ ਬਾਰੇ ਦੱਸਿਆ ਕਿ ਉਹ ਕਿਹੜੇ ਪਿੰਡ ਦੀ ਵੀਡੀਓ ਹੈ। ਤੇ ਵਿਸ਼ਾ ਇਹ ਹੈ, ਉਸ ਵਿੱਚ ਕ੍ਰਿਸਚਨ ਭਾਈਚਾਰੇ ਦਾ ਬਾਈਕਾਟ ਕੀਤਾ ਗਿਆ, ਕੁਝ ਪਿੰਡ ਦੇ ਲੋਕਾਂ ਵੱਲੋਂ ਬਾਈਕਾਟ ਕੀਤਾ ਗਿਆ। ਫਿਰ ਉਹਨਾਂ ਦਾ ਭਾਂਡਾ ਜਿਹੜਾ ਆ, ਉਹ ਤਿਆਗਿਆ ਗਿਆ। ਹੱਥਾਂ ਵਿੱਚ ਬਰਤਨ ਫੜ ਕੇ ਵੀਡੀਓ ਪਾਈ ਗਈ ਕਿ ਇਹਨਾਂ ਦਾ ਭਾਂਡਾ ਜਿਹੜਾ ਵਾ, ਉਹ ਤਿਆਗ ਰਹੇ ਆ, ਇਹਨਾਂ ਨਾਲ ਕੋਈ ਵੀ ਕਿਸੇ ਕਿਸਮ ਦੀ ਸਾਂਝ ਨਹੀਂ ਰੱਖੀ ਜਾਊਗੀ। ਵਧੀਆ ਗੱਲ ਆ, ਤਿਆਗਣਾ ਚਾਹੀਦਾ ਆ ਭਾਂਡਾ। ਤੇ ਆਪਾਂ ਉਹਨਾਂ ਲੋਕਾਂ ਦਾ ਭਾਂਡਾ ਕਿਉਂ ਨਹੀਂ ਤਿਆਗਦੇ, ਜਿਹੜੇ ਲੋਕ ਇਹੋ ਹੀ ਕ੍ਰਿਸਚਨ ਭਾਈਚਾਰੇ ਦੀਆਂ ਸਹੂਲਤਾਂ ਦੇ ਫਾਇਦੇ ਉਠਾ ਰਹੇ ਨੇ? ਮੇਰਾ ਕ੍ਰਿਸਚਨ ਭਾਈਚਾਰੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਔਰ ਮੈਂ ਇੱਕ ਗੁਰਸਿੱਖ ਹਾਂ, ਅੰਮ੍ਰਿਤਧਾਰੀ ਸਿੱਖ ਹਾਂ। ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਰ ਮੈਂ ਬੇਨਤੀ ਕਰਦਾ ਉਹਨਾਂ ਲੋਕਾਂ ਨੂੰ, ਉਹਨਾਂ ਵੀਰਾਂ ਨੂੰ, ਭਾਈ ਭਾਂਡਾ ਤਿਆਗਣਾ ਚਾਹੀਦਾ ਹੈ, ਪਰ ਉਹਨਾਂ ਲੋਕਾਂ ਦਾ ਆਪਾਂ ਭਾਂਡਾ ਕਦੋਂ ਤਿਆਗਾਂਗੇ, ਜਿਹੜੇ ਲੋਕ ਅੰਮ੍ਰਿਤ ਛਕ ਕੇ ਵੱਡੇ ਵੱਡੇ ਪ੍ਰਚਾਰਕ ਨੇ ਔਰ ਗੁਰਦੁਆਰਿਆਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ ਆ, ਉਹਨਾਂ ਦੇ ਉੱਤੇ ਵੀ ਕਾਬਜ ਨੇ ਔਰ ਖਾ ਗੁਰੂ ਘਰ ਦਾ ਰਹੇ ਨੇ ਤੇ ਬੈਨੀਫਿਟ ਜਿਹੜਾ ਆ, ਉਹ ਈਸਾਈ ਭਾਈਚਾਰੇ ਦਾ ਲੈ ਰਹੇ ਨੇ। ਫਿਰ ਇਹ ਉਹਨਾਂ ਦੇ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਨੇ। ਫਿਰ ਉਹਨਾਂ ਤੋਂ ਬੈਨੀਫਿਟ ਕਿਉਂ ਲੈ ਰਹੇ ਨੇ? ਉਹਨਾਂ ਦੀਆਂ ਕੰਟਰੀਆਂ ਨੂੰ ਕਿਉਂ ਜਾ ਰਹੇ ਨੇ? ਫਿਰ ਉਹਨਾਂ ਦਾ ਵੀ ਤਿਆਗੋ ਨਾ।
ਉਹਨਾਂ ਲੋਕਾਂ ਦਾ ਵੀ ਭਾਂਡਾ ਤਿਆਗੋ, ਉਹਨਾਂ ਲੋਕਾਂ ਨਾਲੋਂ ਵੀ ਸਾਂਝ ਤੋੜੋ, ਤੇ ਤੋੜਨੀ ਹੈ ਚੰਗੀ ਤਰ੍ਹਾਂ ਤੋੜੋ। ਉਹ ਜਿਹੜੇ ਵੱਡੇ ਵੱਡੇ ਚੋਲਿਆਂ ਵਾਲੇ ਜਿਹੜੇ ਆ ਨਾ, ਉਹਨਾਂ ਦੇ ਬੱਚੇ ਉਹਨਾਂ ਕ੍ਰਿਸਚਨ ਭਾਈਚਾਰੇ ਦੇ ਸਕੂਲਾਂ ਦੇ ਵਿੱਚ ਹੀ ਪੜ੍ਹਦੇ ਆ। ਅਸੀਂ ਉਹਨਾਂ ਦਾ ਵਿਰੋਧ ਤੇ ਕਰਦੇ ਹਾਂ, ਸਾਨੂੰ ਆਪਣੇ ਕਿਉਂ ਨਹੀਂ ਦਿਖਦੇ? ਉਹ ਕਿਉਂ ਨਹੀਂ ਦਿਖਾਈ ਦਿੰਦੇ ਸਾਨੂੰ, ਜਿਨ੍ਹਾਂ ਨੇ ਭਾਈ ਅੱਜ ਤੱਕ ਆਪਣੀ ਕੌਮ ਲਈ ਕੀਤਾ ਹੀ ਕੁਛ ਨਹੀਂ ਹੈ? ਕੋਈ ਚੰਗਾ ਸਕੂਲ ਨਹੀਂ ਦੇ ਸਕੇ, ਚੰਗਾ ਹੌਸਪੀਟਲ ਨਹੀਂ ਦੇ ਸਕੇ। ਸਿਰਫ ਸਾਡੀ ਕੌਮ ਨੂੰ ਲੰਗਰਾਂ ਤੱਕ ਹੀ ਇਹਨਾਂ ਲੋਕਾਂ ਨੇ ਸੀਮਤ ਰੱਖਿਆ ਹੈ ਕਿ ਅਸੀਂ ਭਾਈ ਲੰਗਰ ਹੀ ਲਾ ਸਕਦੇ ਹਾਂ। ਸੋ ਇਸ ਲਈ ਜੇ ਤਿਆਗਣਾ ਹੀ ਆ ਤੇ ਫਿਰ ਸਾਰਿਆਂ ਨੂੰ ਤਿਆਗੋ, ਉਹਨਾਂ ਲੋਕਾਂ ਦਾ ਵੀ ਭਾਂਡਾ ਤਿਆਗੋ ਜਿਹੜੇ ਲੋਕ ਇਹਨਾਂ ਦੇ ਸਕੂਲਾਂ 'ਚ ਆਪਣੇ ਬੱਚੇ ਪੜ੍ਹਾਉਂਦੇ ਨੇ। ਅਕਸਰ ਵੇਖਣ ਨੂੰ ਮਿਲਦਾ ਹੈ, ਉਹਨਾਂ ਦੇ ਸਕੂਲਾਂ ਦੇ ਵਿੱਚ ਉੱਪਰ ਦੀ ਇਹਨਾਂ ਨੇ ਗਾਤਰੇ ਕਿਰਪਾਨਾਂ ਪਾਈਆਂ ਹੁੰਦੀਆਂ ਨੇ, ਵੱਡੇ ਵੱਡੇ ਦਾੜ੍ਹੇ ਦਮਾਲੇ ਸਜਾਏ ਹੁੰਦੇ ਨੇ ਤੇ ਕ੍ਰਿਸਚਨ ਭਾਈਚਾਰੇ ਦੇ ਸਕੂਲ ਦੇ ਵਿੱਚ ਬੱਚੇ ਲੈ ਕੇ ਗਏ ਹੁੰਦੇ ਨੇ। ਉਦੋਂ ਸ਼ਰਮ ਨਹੀਂ ਆਉਂਦੀ? ਕਿਹੜੇ ਮੂੰਹ ਨਾਲ ਅਸੀਂ ਲੈ ਕੇ ਜਾਂਦੇ ਹਾਂ ਬੱਚੇ ਉੱਥੇ? ਸੋ ਮੇਰੇ ਵੀਰੋ, ਕਿਸੇ ਨੂੰ ਕੋਈ ਹੱਕ ਨਹੀਂ ਹੈ ਕਿ ਆਪਾਂ ਕਿਸੇ ਨੂੰ ਰੋਕ ਸਕੀਏ। ਜਿੱਥੇ ਮਰਜ਼ੀ ਕੋਈ ਜਾ ਸਕਦਾ ਆ, ਜਿਹੜੇ ਮਰਜ਼ੀ ਧਰਮ ਨੂੰ ਕੋਈ ਅਪਣਾ ਸਕਦਾ ਆ, ਠੀਕ ਹੈ ਨਾ? ਸਾਨੂੰ ਕੋਈ ਹੱਕ ਨਹੀਂ ਹੈ। ਹੱਕ ਹੈ ਤੇ ਸਾਨੂੰ ਇਹ ਚੀਜ਼ ਵੇਖੋ ਆ, ਅਸੀਂ ਕਿੱਥੇ, ਕਿਹੜੀ ਵਜ੍ਹਾ ਤੋਂ ਪਿੱਛੇ ਰਹਿ ਗਏ ਆ। ਉਹ ਕਿਉਂ ਇਹਨਾਂ ਤੇ ਉਹ ਜਿਹੜਾ ਵਾ ਧਰਮ, ਉਹ ਕਿਉਂ ਇੰਨੀ ਤਰੱਕੀ ਕਰ ਰਿਹਾ ਹੈ? ਸਾਡੇ ਗੁਰੂਆਂ ਨੇ ਤਾਂ ਕੋਈ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ। ਉਹਨਾਂ ਤਾਂ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੱਤਾ ਆ। ਸੋ ਇਸ ਲਈ ਭਰਾ, ਸਿਰਫ ਔਰ ਸਿਰਫ ਆਪਣੀ ਹਵਾ ਜਿਹੜੀ ਹੈ ਨਾ, ਗਰੀਬਾਂ ਤੇ ਨਾ ਕਰਿਆ ਕਰੋ। ਜੇ ਇਹੋ ਕੁਛ ਹੀ ਕਰਨਾ ਹੈ ਨਾ, ਤੇ ਉਹਨਾਂ ਜਥੇਦਾਰਾਂ ਦਾ ਵਿਰੋਧ ਕਰਿਆ ਕਰੋ ਜਿਨ੍ਹਾਂ ਦੇ ਬੱਚੇ ਉੱਥੇ ਪੜ੍ਹਦੇ ਨੇ। ਉਹਨਾਂ ਲੋਕਾਂ ਦਾ ਵਿਰੋਧ ਕਰਿਆ ਕਰੋ ਜਿਹੜੇ ਸਿੱਖ ਧਰਮ ਉੱਤੇ ਕਾਬਜ ਬੈਠੇ ਨੇ, ਪਰ ਬੈਨੀਫਿਟ ਜਿਹੜਾ ਵਾ ਉਹ ਕਿ ਕ੍ਰਿਸਚਨ ਭਾਈਚਾਰੇ ਦੇ ਸਕੂਲਾਂ ਵਿੱਚੋਂ ਲੈ ਰਹੇ ਨੇ, ਆਪਣੇ ਬੱਚੇ ਕ੍ਰਿਸਚਨ ਭਾਈਚਾਰੇ ਦੀਆਂ ਕੰਟਰੀਆਂ ਵਿੱਚ ਸੈਟਲ ਕਰ ਰਹੇ ਨੇ। ਜਿਸ ਦਿਨ ਉਹਨਾਂ ਨੇ ਭਾਂਡਾ ਤਿਆਗ ਦਿੱਤਾ ਨਾ, ਉਸ ਦਿਨ ਧੋਬੀ ਦੇ ਕੁੱਤੇ ਵਾਲਾ ਹਾਲ ਹੋਣਾ ਹੈ। ਇਦੋਂ ਤਾਂ ਪ੍ਰਾਪਰਟੀਆਂ ਵੇਚ ਲਈਆਂ, ਫਿਰ ਉਹਨਾਂ ਵੀ ਜੇ ਕੱਢ ਦਿੱਤਾ ਤੇ ਉਹਨਾਂ ਨਾ ਘਰ ਦੇ ਰਹਿਣਾ ਆ ਤੇ ਨਾ ਘਾਟ ਦੇ ਰਹਿਣਾ ਆ। ਸੋ ਆਹੀ ਬੇਨਤੀ ਹੈ ਭਾਈ, ਕਿਸੇ ਦਾ ਵਿਰੋਧ ਕਰਨ ਤੋਂ ਪਹਿਲਾਂ ਇਹ ਸੋਚੋ ਵੀ ਸਾਡੇ ਵਿੱਚ ਕਮੀ ਕਿੱਥੇ ਰਹਿ ਗਈ ਹੈ।
ਕਿਉਂ ਲੋਕ ਸਾਡੇ ਨਾਲੋਂ ਟੁੱਟ ਕੇ ਜਾ ਰਹੇ ਨੇ? ਉਹਨਾਂ ਲੋਕਾਂ ਦਾ ਵਿਰੋਧ ਤੁਹਾਡੇ ਕੋਲੋਂ ਕਿਉਂ ਨਹੀਂ ਹੁੰਦਾ, ਜਿਹੜੇ ਲੋਕ ਗੁਰੂ ਘਰਾਂ ਦੇ ਵਿੱਚ ਜਾਤ ਪਾਤ ਨੂੰ ਲੈ ਕੇ ਵਿਤਕਰਾ ਕਰਦੇ ਨੇ? ਉਹਨਾਂ ਲੋਕਾਂ ਦਾ ਵਿਰੋਧ ਤੁਹਾਡੇ ਕੋਲੋਂ ਕਿਉਂ ਨਹੀਂ ਹੁੰਦਾ? ਉਹਨਾਂ ਦਾ ਭਾਂਡਾ ਤੁਹਾਡੇ ਕੋਲੋਂ ਕਿਉਂ ਨਹੀਂ ਤਿਆਗਿਆ ਜਾਂਦਾ, ਜਿਹੜੇ ਲੋਕ ਸਿੱਖ ਧਰਮ ਦੇ ਵਿੱਚ ਰਹਿ ਕੇ ਉਹਨਾਂ ਦੇ ਹੱਥਾਂ 'ਚੋਂ ਦਾਲਾਂ ਦੀਆਂ ਬਾਲਟੀਆਂ ਖੋਹ ਲੈਂਦੇ ਨੇ, ਉਹਨਾਂ ਨੂੰ ਸੇਵਾ ਕਰਨ ਤੋਂ ਰੋਕ ਦਿੰਦੇ ਨੇ, ਭਾਂਡਿਆਂ ਉੱਤੇ ਬਕਾਇਦਾ ਲਿਖ ਕੇ ਲਾ ਦਿੰਦੇ ਨੇ, ਇਹ ਜ਼ਿਮੀਂਦਾਰਾਂ ਦੇ ਭਾਂਡੇ ਐ, ਇਹਨੂੰ ਕੋਈ ਹੋਰ ਹੱਥ ਨਾ ਲਾਵੇ। ਲੱਖ ਲਾਹਨਤ ਹੈ। ਯਾਦ ਰੱਖਿਓ, ਜਿਸ ਦਿਨ ਰੈਗੂਲੇਸ਼ਨ ਪਾਸ ਹੋ ਗਿਆ, ਜਿਸ ਦਿਨ ਇਹ ਲੋਕ ਜਾਗ ਗਏ, ਉਸ ਦਿਨ ਇਹਨਾਂ ਘੜੰਮ ਚੌਧਰੀਆਂ ਦਾ ਗੁਰੂ ਘਰਾਂ ਦੇ ਵਿੱਚ ਰਹਿਣਾ ਵੀ ਮੁਸ਼ਕਲ ਹੋ ਜਾਏਗਾ, ਕਿਉਂਕਿ ਜਿਨ੍ਹਾਂ ਨਾਲ ਤੁਸੀਂ ਨਫ਼ਰਤ ਕਰਦੇ ਹੋ ਨਾ, ਅਸਲੀ ਸਿੱਖੀ ਦੇ ਵਾਰਸ ਇਹੀ ਨੇ। ਤੇ ਉਹ ਲੋਕ ਜਾਤ ਪਾਤ ਨੂੰ ਫੈਲਾ ਰਹੇ ਨੇ, ਨਫ਼ਰਤ ਫੈਲਾ ਰਹੇ ਨੇ, ਜਿਨ੍ਹਾਂ ਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ। ਕਿਉਂਕਿ ਇਹੋ ਹੀ ਇੱਕ ਕੌਮ ਆ ਜਿਨ੍ਹਾਂ ਨੇ ਬੇਦਾਵੇ ਨਹੀਂ ਦਿੱਤੇ ਲਿਖ ਕੇ। ਇਹੋ ਇੱਕ ਕੌਮ ਆ ਜਿਨ੍ਹਾਂ ਨੇ ਗੁਰੂ ਦਾ ਪਹਿਲੀ ਜੰਗ ਤੋਂ ਲੈ ਕੇ ਆਖਰੀ ਜੰਗ ਤੱਕ ਸਾਥ ਦਿੱਤਾ। ਇਹੋ ਹੀ ਕੌਮ ਆ ਜਿਨ੍ਹਾਂ ਨੇ ਐਂਡ ਵਾਲੇ ਟਾਈਮ ਦੇ ਵਿੱਚ ਵੀ ਗੁਰੂ ਜੀ ਨੂੰ ਉੱਥੋਂ ਜਾਣ ਲਈ ਬੇਨਤੀ ਕਰਕੇ ਤੇ ਆਪਣੀਆਂ ਜਾਨਾਂ ਦੇ ਦਿੱਤੀਆਂ। ਇਹ ਉਹੋ ਹੀ ਕੌਮ ਆ ਜਿਨ੍ਹਾਂ ਨੇ ਇਮਾਨਦਾਰੀ ਨਾਲ ਕੰਮ ਕੀਤਾ ਤੇ ਤਨਖਾਹਾਂ ਨਹੀਂ ਲਈਆਂ, ਜਿਨ੍ਹਾਂ ਨਾਲ ਤੁਸੀਂ ਨਫ਼ਰਤ ਕਰਦੇ ਹੋ। ਸੋ ਬੇਨਤੀ ਹੈ ਭਾਈ, ਜੇ ਭਾਂਡਾ ਤਿਆਗਣਾ ਤੇ ਉਹਨਾਂ ਲੋਕਾਂ ਦਾ ਤਿਆਗੋ ਜਿਨ੍ਹਾਂ ਲੋਕਾਂ ਨੇ ਬੈਨੀਫਿਟ ਲਏ ਨੇ, ਬੈਨੀਫਿਟ ਲੈ ਰਹੇ ਨੇ ਕ੍ਰਿਸਚਨ ਭਾਈਚਾਰੇ ਤੋਂ, ਕਿਉਂਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਿੱਖ ਧਰਮ ਨੂੰ ਸਭ ਤੋਂ ਵੱਧ ਢਾਹ ਲਾਈ ਹੈ। ਇਹ ਉਹਨਾਂ ਲੋਕਾਂ ਦਾ ਭਾਂਡਾ ਕਿਉਂ ਨਹੀਂ ਤਿਆਗਦੇ ਜਿਹੜੇ ਡੇਰਿਆਂ ਨਾਲ ਜੁੜੇ ਨੇ? ਉਹਨਾਂ ਲੋਕਾਂ ਦਾ ਭਾਂਡਾ ਕਿਉਂ ਨਹੀਂ ਤਿਆਗਦੇ? ਸੋ ਮੇਰੀ ਬੇਨਤੀ ਹੈ, ਕਿਸੇ ਨੂੰ ਕੋਈ ਹੱਕ ਨਹੀਂ ਹੈ ਕਿਸੇ ਨੂੰ ਰੋਕਣ ਦਾ। ਆਪਣਿਆਂ ਨੂੰ ਪੁੱਛੋ, ਸਾਡੇ ਵਿੱਚ ਕਮੀ ਕਿੱਥੇ ਰਹਿ ਗਈ ਹੈ ਕਿ ਲੋਕ ਸਾਡੇ ਨਾਲੋਂ ਟੁੱਟ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਹਰ ਹਰ ਵਾਲਮੀਕੀ।